ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ। ਕੈਨੇਡਾ ਅੱਪੜ ਇਹਨਾਂ ਕਾਫੀ ਜ਼ੋਰ ਲਾਇਆ, ਪਰ ਆਪਣੀ ਫੀਲਡ ਵਿੱਚ ਨੌਕਰੀ ਨਾ ਮਿਲੀ। ਆਖਿਰ ਫੈਕਟਰੀ ਵਿੱਚ ਮਿਲਿਆ ਕੰਮ ਥੋੜ੍ਹਾ ਸਖਤ ਸੀ। ਉੱਥੇ ਪਲਾਸਟਿਕ ਵੀ ਬਹੁਤ ਚੱਲਿਆ ਕਰਦੀ। ਇਹ ਖਪੇ ਤਪੇ ਘਰੇ ਆਉਂਦੇ, ਪੁਰਾਣੀ ਜੌਬ ਨੂੰ ਯਾਦ ਕਰ ਉਦਾਸ ਹੋ ਜਾਇਆ ਕਰਦੇ। ਆਖਿਰ ਕਰਦੇ ਛੇਤੀ ਹੀ ਨੌਕਰੀ ਬਦਲ ਲੈਣੀ ਏ। ਇੰਨੇ ਨੂੰ ਮੇਰੀ ਬੇਟੀ ਥੋੜ੍ਹੀ ਵੱਡੀ ਹੋ ਗਈ। ਇਸ ਨੂੰ ਡੇ ਕੇਅਰ ਵਿੱਚ ਛੱਡ ਪਾਰਟ ਟਾਈਮ ਨੌਕਰੀ ਕਰ ਲਈ। ਕਨਵੈਂਟ ਦੀ ਪੜ੍ਹਾਈ ਅਤੇ ਵਧੀਆ ਅੰਗਰੇਜ਼ੀ ਕਰਕੇ ਛੇਤੀ ਫੁੱਲ ਟਾਈਮ ਹੋ ਗਈ। ਮਗਰੋਂ ਅਸਿਸਟੈਂਟ ਮੈਨੇਜਰ ਬਣਾ ਦਿੱਤੀ ਗਈ। ਪੈਸਿਆਂ ਪੱਖੋਂ ਥੋੜ੍ਹਾ ਸਾਹ ਸੌਖਾ ਹੋ ਗਿਆ। ਸ਼ੁਰੂ ਸ਼ੁਰੂ ਵਿੱਚ ਇਹ ਕਾਫੀ ਖੁਸ਼ ਹੋਇਆ ਕਰਦੇ, ਮਾਣ ਵੀ ਕਰਦੇ, ਪਰ ਮਗਰੋਂ ਹੌਲੀ-ਹੌਲੀ ਸੁਭਾਅ ਵਿੱਚ ਥੋੜ੍ਹਾ ਫਰਕ ਜਿਹਾ ਪੈ ਗਿਆ। ਮੇਰਾ ਮੈਨੇਜਰ ਇੱਕ ਪੰਜਾਬੀ ਭਾਈ ਸੀ। ਅਕਸਰ ਪੁੱਛਿਆ ਜਾਂਦਾ ਕਿ ਕੰਮ ਤੇ ਹੋਰ ਵੀ ਗੋਰੀਆਂ ਵੀ ਤੇ ਹੈ ਨਾ, ਹੈ ਵੀ ਤੈਥੋਂ ਕਾਫੀ ਪੁਰਾਣੀਆਂ, ਪਰ ਤੇਰੀ ਤਰੱਕੀ ਕਿੱਦਾਂ ਹੋ ਜਾਂਦੀ? ਇਹ ਕਈ ਵਾਰ ਅਚਨਚੇਤ ਹੀ ਮੇਰੇ ਕੰਮ ਤੇ ਆ ਜਾਇਆ ਕਰਦੇ। ਸਰਵਿਸ ਏਰੀਆ ਵੱਲ ਕੰਮ ਕਰਦੀ ਨੂੰ ਬੈਠੇ ਵੇਖਦੇ ਰਹਿੰਦੇ। ਜਿਨ੍ਹਾਂ ਨੂੰ ਇਹਨਾਂ ਬਾਰੇ ਪਤਾ ਸੀ, ਅਕਸਰ ਹੈਰਾਨ ਹੁੰਦੀਆਂ, ਦੱਬੀ ਜ਼ਬਾਨ ਵਿੱਚ ਕਿੰਨੇ ਸਵਾਲ ਪੁੱਛਦੀਆਂ। ਕਈਆਂ ਦੇ ਜਵਾਬ ਮੇਰੇ ਕੋਲ ਨਹੀਂ ਹੁੰਦੇ ਸਨ। ਫਿਰ ਘੁਟਨ ਜਿਹੀ ਮਹਿਸੂਸ ਹੋਣੀ ਸ਼ੁਰੂ ਹੋ ਗਈ। ਕਲੇਸ਼ ਵੀ ਰਹਿਣ ਲੱਗ ਪਿਆ। ਪਤਾ ਨਹੀਂ ਇਹਨਾਂ ਨੂੰ ਕੰਮ ਦੀ ਟੈਨਸ਼ਨ ਸੀ ਜਾਂ ਈਰਖਾ, ਜਾਂ ਫਿਰ ਹੀਨ ਭਾਵਨਾ, ਜਾਂ ਦਿਲ ਦੇ ਕਿਸੇ ਕੋਨੇ ਵਿੱਚ ਪਨਪਦਾ ਹੋਇਆ ਸ਼ੱਕ। ਮੇਰੇ ਦਿਲ ਵਿੱਚ ਕੋਈ ਮੈਲ ਨਹੀਂ ਸੀ, ਸੋ ਮੈਂ ਇਸ ਬਾਬਤ ਕਿਸੇ ਕਿਸਮ ਦਾ ਸਪਸ਼ਟੀਕਰਨ ਦੇਣਾ ਵਾਜਿਬ ਨਾ ਸਮਝਦੀ। ਇੰਨੇ ਨੂੰ ਮੈਨੇਜਰ ਦੀ ਬਦਲੀ ਹੋ ਗਈ। ਸੁੱਖ ਦਾ ਸਾਹ ਆਇਆ ਕਿ ਚਲੋ ਹੁਣ ਥੋੜ੍ਹਾ ਪੁੱਛ-ਗਿੱਛ ਥੋੜ੍ਹੀ ਘੱਟ ਹੋਊ। ਪਰ ਮਾੜੀ ਕਿਸਮਤ, ਬਦਲ ਕੇ ਨਵਾਂ ਆਇਆ ਵੀ ਪੰਜਾਬੀ ਹੀ ਸੀ। ਹੁਣ ਸ਼ੱਕ ਹੋਰ ਵੀ ਜ਼ਿਆਦਾ ਵਧ ਗਿਆ। ਹਾਰ ਕੇ ਇੱਕ ਐਸੇ ਮੋੜ ਤੇ ਆਣ ਖਲੋਤੀ ਜਿੱਥੇ ਇੱਕ ਪਾਸੇ ਪਰਿਵਾਰ ਸੀ ਤੇ ਦੂਜੇ ਪਾਸੇ ਨੌਕਰੀ। ਇੰਨੇ ਨੂੰ ਫੇਰ ਪ੍ਰੈਗਨੈਂਟ ਹੋ ਗਈ। ਆਖਿਰ ਨੌਕਰੀ ਛੱਡਣੀ ਬਿਹਤਰ ਸਮਝੀ। ਥੋੜ੍ਹਾ ਚਿਰ ਪੈਸੇ ਮਿਲੇ, ਫੇਰ ਖਰਚੇ ਤੋਂ ਲੜਾਈ ਰਹਿਣ ਲੱਗੀ। ਗਰੋਸਰੀ ਦੀ ਲਿਸਟ ਦਿਆਂ ਕਰਦੀ ਤਾਂ ਅੱਧੀਆਂ ਚੀਜ਼ਾਂ ਘੱਟ ਲੈ ਕੇ ਆਉਂਦੇ। ਕਲੇਸ਼ ਵਧ ਗਿਆ ਤਾਂ ਆਖਿਰ ਨੂੰ ਇੱਕ ਦੋ ਨੇੜੇ ਦੇ ਪਰਿਵਾਰਾਂ ਨਾਲ ਗੱਲ ਸਾਂਝੀ ਕਰਨੀ ਪਈ। ਸਿਵਾਏ ਇੱਕ ਦੋ ਨੂੰ ਛੱਡ ਬਹੁਤੇ ਸਵਾਦ ਲੈਣ ਵਾਲੇ ਹੀ ਨਿਕਲੇ। ਇਸ ਦੇ ਬਹਾਨੇ ਖਰੇ ਖੋਟੇ ਦੀ ਪਹਿਚਾਣ ਵੀ ਹੋ ਗਈ। ਕਿਸੇ ਨੇ ਆਖਿਆ ਕਿ ਇੱਕ ਪੁਰਾਣੀ ਫਿਲਮ ਅਭਿਮਾਨ ਹੈ, ਉਹ ਜ਼ਰੂਰ ਵੇਖੋ। ਵੇਖੀ ਤਾਂ ਕਹਾਣੀ ਕੁਝ ਹੱਦ ਤੱਕ ਸਾਡੇ ਨਾਲ ਮਿਲਦੀ ਸੀ। ਇੱਕ ਦੋ ਦਿਨ ਅਸਰ ਰਿਹਾ, ਫੇਰ ਉਹੀ ਕਲਾ ਕਲੰਦਰ। ਕਈ ਵਾਰ ਇਕੱਲੀ ਬੈਠੀ ਰੋਂਦੀ ਰਹਿੰਦੀ। ਸਭ ਤੋਂ ਵੱਡਾ ਸਦਮਾ ਉਦੋਂ ਲੱਗਾ ਜਦੋਂ ਸ਼ਰਾਬੀ ਹੋਏ ਘਰੇ ਆਏ। ਕਿਸੇ ਨੇ ਦੱਸਿਆ ਇਸ ਨੂੰ ਕੈਰੋ ਕਿਸੇ ਨੇ ਦੱਸਿਆ, ਇਸ ਨੂੰ ਕਸੀਨੋ ਵਿੱਚ ਵੇਖਿਆ। ਆਖ਼ਿਰ ਇੱਕ ਦਿਨ ਫੇਰ ਉਹੀ ਹੋਇਆ ਜਿਸ ਦਾ ਡਰ ਸੀ। ਡਾਕਟਰ ਆਖਦੇ ਕਿ ਮੌਤ ਦਾ ਕਾਰਨ ਓਵਰਡੋਜ਼ ਸੀ, ਪਰ ਸਹੁਰੇ ਵਾਲੇ ਪਾਸਿਓਂ ਖ਼ੁਦਕੁਸ਼ੀ ਦਾ ਸਾਰਾ ਇਲਜ਼ਾਮ ਮੇਰੇ ਸਿਰ ਲਾ ਦਿੱਤਾ ਗਿਆ। ਕਹਾਣੀ ਦੇ ਹੋਰ ਵੀ ਬਹੁਤ ਪਹਿਲੂ ਨੇ, ਪਰ ਕੁਝ ਸੁਝਾਅ ਦੇ ਕੇ ਮੁਕਾਉਣੀ ਹੀ ਬਿਹਤਰ ਏ। ਨੰਬਰ ਇੱਕ, ਜਦੋਂ ਨਾਲ ਦਾ ਤੁਰ ਜਾਵੇ ਤਾਂ ਬੱਚੇ ਨੂੰ ਹਮਦਰਦੀ ਕਰਨ ਵਾਲੀ ਪੌੜੀ ਲਾ ਕੇ ਤੁਹਾਡੇ ਤੱਕ ਪਹੁੰਚ ਕਰਨ ਵਾਲੇ ਬਹੁਤ ਮਿਲ ਜਾਂਦੇ ਨੇ, ਪਰ ਬੱਚੇ ਨੂੰ ਬਾਪ ਦਾ ਅਸਲ ਪਿਆਰ ਕਦੇ ਵੀ ਨਹੀਂ ਮਿਲਦਾ। ਨੰਬਰ ਦੋ, ਇਸ ਤੋਂ ਪਹਿਲਾਂ ਕਿ ਨਿੱਕੀ ਜਿਹੀ ਕੋਈ ਚੰਗਿਆੜੀ ਇਸ ਰਿਸ਼ਤੇ ਨੂੰ ਭਾਂਬੜ ਬਣਾ ਦੇਵੇ, ਗੱਲਬਾਤ ਵਾਲੀ ਠੰਡੇ ਪਾਣੀ ਦੀ ਬਾਲਟੀ ਪਾ ਕੇ ਇਸ ਨੂੰ ਠੰਡਿਆਂ ਕਰ ਦੇਣ ਵਿੱਚ ਹੀ ਭਲਾਈ ਏ। ਸ਼ੱਕ ਹੀਣ ਭਾਵ ਸ਼ੱਕ, ਹੀਣ ਭਾਵਨਾ, ਈਰਖਾ ਤੇ ਟੈਨਸ਼ਨ ਚਾਰ ਐਸੀਆਂ ਦਾਤੀਆਂ ਨੇ ਜਿਹੜੀਆਂ ਵੇਖਣ ਨੂੰ ਤੇ ਆਮ ਜਿਹੀਆਂ ਲੱਗਦੀਆਂ ਨੇ, ਪਰ ਕਿਸੇ ਵੀ ਰਿਸ਼ਤੇ ਨੂੰ ਜਿੰਨੀ ਛੇਤੀ ਇਹ ਢਾਹ ਢੇਰੀ ਕਰਦੀਆਂ, ਸ਼ਾਇਦ ਹੀ ਕੋਈ ਹੋਰ ਚੀਜ਼ ਕਰਦੀ ਹੋਵੇ। ਨੰਬਰ ਚਾਰ, ਘਰ ਦੀ ਚਾਰ ਦੀਵਾਰੀ ਦੇ ਅੰਦਰ ਵਾਲੇ ਭੇਦ ਜਦੋਂ ਬਨੇਰੇ ਚੜ੍ਹ ਗੁਆਂਢ ਵੱਲ ਝਾਤੀ ਮਾਰਨ ਲੱਗ ਪੈਣ ਤਾਂ ਫਿਰ ਹਮਦਰਦੀ ਦਾ ਜਾਮਾ ਪਹਿਨ ਕਈ ਤਮਾਸ਼ਬੀਨੀਆਂ ਅਕਸਰ ਹੀ ਵਿਹੜੇ ਆਣ ਪੱਕਾ ਡੇਰਾ ਲਾ ਲਿਆ ਕਰਦੀਆਂ। ਨੰਬਰ ਪੰਜ, ਆਪਸੀ ਰਿਸ਼ਤਿਆਂ ਵਿੱਚ ਆ ਗਈ ਕਿਸੇ ਵੀ ਤਰ੍ਹਾਂ ਦੀ ਖਟਾਸ ਦੂਰ ਕਰਨ ਦਾ ਇੱਕੋ ਇੱਕ ਤਰੀਕਾ ਆਪਸੀ ਗੱਲਬਾਤ ਹੈ। ਕਿਸੇ ਤੀਜੇ ਦੀ ਮਦਦ ਲੈਣੀ ਪੈ ਵੀ ਜਾਵੇ ਤਾਂ ਇਹ ਫੈਸਲਾ ਦਿਲ ਅਤੇ ਦਿਮਾਗ ਦੋਵੇਂ ਚੀਜ਼ਾਂ ਵਰਤ ਕੇ ਹੀ ਲਿਆ ਜਾਵੇ, ਨਾ ਕਿ ਸਿਰਫ਼ ਦਿਲ ਵਿੱਚੋਂ ਨਿਕਲਦੇ ਜਜ਼ਬਾਤਾਂ ਦੇ ਵਹਿਣ ਵਿੱਚ ਡੁੱਬ ਕੇ।